ਜੀ ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆਪਾਂ ਪਿੰਡ ਮਸੂਰਵਾਲ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਪੰਜਾਬ ਵਾਲੀ jersey ਦਿਖਾਉਣੀ ਆ, ਕੱਲ੍ਹ ਹੀ ਸੂਈ ਆ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆਣ ਕੇ ਆਪਦੀ ਤਸੱਲੀ ਨਾਲ ਜਿਹੜੀ ਤੁਸੀਂ ਖਰੀਦਦਾਰੀ ਉਹ ਕਰ ਲੈ ਜੀ। ਨੰਬਰ ਮੈਂ ਵੀਰ ਦਾ ਸਕਰੀਨ ਦੇ ਉੱਪਰ ਚਲਾ ਦੂੰਗਾ, ਬਾਕੀ ਦੀ ਆਪਾਂ ਗੱਲਬਾਤ ਜਿਹੜੀ ਵੀਰ ਨਾਲ ਕਰ ਲਾਂਗੇ।
ਦੋਂਦੀ ਆ ਬਣਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਆਪਣਾ?
ਜਗਤਾਰ ਜੀ।
ਜਗਤਾਰ ਬਾਈ, ਆਪਣੀਆਂ ਗਾਂ ਵਿਕਾਊ ਆ?
ਹਾਂ, ਵਿਕਾਊ ਆ ਵੀਰੇ।
ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਪਹਿਲਾਂ ਨਾ ਵੀਰੇ, ਕੱਲ ਸੂਈ ਚਾਰ ਵਜੇ ਹੱਥ ਨੇ, ਦੁੱਗੀ ਆ ਦੰਦਾਂ ਦੀ।
ਅੱਛਾ, ਦੰਦਾਂ ਦੁੱਗੀ ਆ ਹਜੇ, ਠੀਕ ਆ।
ਹਾਂ, ਬੈਠ ਤੇ ਭਾਲਾ ਥਣ ਥੁਣ ਬਹੁਤ ਚੰਗਾ ਜੇ, ਕੱਲ ਸੂਈ ਕਰਕੇ ਭਾਲਾ ਥੋੜੀ ਜਿਹੀ, ਥਣ ਬਹੁਤ ਚੰਗਾ।
ਤੇ ਕਿੰਨਾ? ਠੀਕ ਹੈ, ਠੀਕ ਹੈ। ਤੇ ਬਾਈ ਬੌਲਾ ਕਿੰਨਾ ਇਸ ਟਾਈਮ ਤਿਆਰ ਥੱਲੇ?
ਬੋਲਾ ਬਾਈ ਐਵੇਂ ਜਿਹੜੀ ਪੰਜ ਛੇ ਕਿਲੋ ਹੋਊ, ਤੜਕੇ ਵੱਛੀ ਨੂੰ ਜਗਾ ਕੇ ਢਾਈ ਤਿੰਨ ਕਿਲੋ ਚੋਇਆ। ਕੱਲ ਹੱਥ ਨੇ ਚਾਰ ਵਜੇ ਸੂਈ, ਦੋਂਦੀ ਆ ਦੰਦਾਂ ਦੀ।
ਅੱਛਾ, ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਕਿੰਨਾ ਦੁੱਧ ਦੇ ਦੂ ਆਰਾਮ ਨਾਲ ਇਹ?
ਦੁੱਧ ਯਾਰ ਚੌਦਾਂ ਪੰਦਰਾਂ ਕਿਲੋ ਦਾ ਦੇ ਹੀ ਦੇਊਗੀ।
ਬਾਕੀ ਦੇਣਾ ਚਾਹੀਦਾ ਕਿਸਾਨ ਵੀਰੋ।
ਹਾਂ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ, ਭਾਲ
ਜੈਸ ਸਾਮ ਜਿਹੜੀ ਇਹਦੀ ਹਵਾਨੇ ਦੀ ਕੁਆਲਿਟੀ ਆ, ਆ ਦੇਖ ਸਕਦੇ ਆ, ਥੋੜ੍ਹੀਆਂ ਜਿਹੀਆਂ ਭਣਾ ਨੇ ਵਿੱਚ। ਹਾਂ ਬਾਈ, ਮਾੜੀ ਜਿਹੀ ਖੋਲ ਲਈਏ।
ਆ। ਵੱਛੀ ਮਗਰ ਬਹੁਤ ਚੰਗੀ ਆ,
ਆ ਦੇਖ ਸਕਦੇ ਆ ਦੋਸਤੋ।
ਖੀਰੀ ਸਮਝ ਲਾ ਜੇ, ਦੋ ਦੇ ਮਾੜੇ ਮਾੜੇ ਦੰਦ ਕੱਢੇ ਆ।
ਠੀਕ ਹੈ ਜੀ, ਥੋੜਾ ਜਿਹਾ ਬੱਚੇ ਦਾ ਕਰਦੀ ਹੈ।
ਉਹ ਤਾਜੀ ਸੂਈ ਕਰਕੇ।
ਆਹ ਦੇਖ ਸਕਦੇ ਆ ਦੋਸਤੋ ਹਵਾਨੇ ਦੀ ਕੁਆਲਿਟੀ, ਚਾਰੇ ਥਣ ਬਹੁਤ ਸੋਹਣੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ। ਤੇ ਉਹ ਵੱਛੀ ਆ ਮਗਰ ਦੋਸਤੋ, ਦੇਖ ਸਕਦੇ ਆ। ਬਹੁਤ ਸੋਹਣੀ ਵਹਿੜਾ ਦੋਸਤੋ, ਛੋਟੇ ਕੱਦ ਦੀ, ਕੋਈ ਵੱਡਾ ਕੱਦ ਨਹੀਂ ਗਾ। ਹਾਂ ਬਾਈ, ਰੇਟ ਬਾਈ ਦੱਸੋ।
ਰੇਟ ਬਾਈ ਕੋਈ ਗੱਲ ਨਹੀਂ, ਆਪਾਂ ਫੋਨ ਤੇ ਕਰ ਲਾਂਗੇ ਜੇ ਕੋਈ ਬੰਦਾ ਹੋਵੇ ਚਾਹਵਾਨ ਲੈਣ ਵਾਲਾ।
ਫੋਨ ਤੇ ਕਰ ਲਓਗੇ? ਠੀਕ ਹੈ ਜੀ।
ਹਾਂ,
ਤੇ ਦੋਸਤੋ ਬਾਈ ਕਹਿੰਦਾ ਰੇਟ ਜਿਹੜਾ ਇਹਦਾ ਫੋਨ ਉੱਪਰ ਕਰ ਲਾਂਗੇ।
ਦੋ ਡੰਗ ਚੋਲੋ, ਨਿਆਣਾ ਪਾ ਕੇ, ਸੀਲ ਠੰਡੀ ਫੁੱਲ ਆ।
ਤੇ ਠੀਕ ਹੈ ਜੀ। ਦੋਸਤੋ, ਰੇਟ ਬਾਈ ਕਹਿੰਦਾ ਫੋਨ ਉੱਪਰ ਕਰ ਲਾਂਗੇ ਤੇ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਪਰ ਚਲਾ ਦੂੰਗਾ, ਤੇ ਬਾਈ ਨਾਲ ਗੱਲਬਾਤ ਕਰ ਲਈਏ। ਠੀਕ ਹੈ ਜੀ।